ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਫੇਰ ਪੇਸ਼ ਹੋਇਆ ਜੇ ਬਹੁਤ ਸੋਹਣਾ, ਬਹੁਤ ਹੀ ਪਿਆਰੇ ਜੇ ਆਰਟੀਕਲ ਦੇ ਨਾਲ। ਪਿਓਰ ਖੱਦਰ ਦੇ ਵਿੱਚ ਫੁਲਕਾਰੀ ਬਾਗ ਲੈ ਕੇ ਆਏ ਆ, ਬੜਾ ਹੀ ਪਿਆਰਾ, ਬਹੁਤ ਹੀ ਸੋਹਣਾ ਪਿਓਰ ਖੱਦਰ ਦੇ ਵਿੱਚ ਆ ਗਿਆ ਜੇ, ਫੁੱਲੀ ਫਲੈਜ ਹੈਵੀ ਵਰਕ ਦੇ ਵਿੱਚ। ਤੁਹਾਨੂੰ ਕੋਈ ਜਿੱਦਾਂ ਪਤਾ ਆ ਕਿ ਵੈਡਿੰਗ ਸੀਜ਼ਨ ਸਟਾਰਟ ਹੋ ਗਿਆ ਤੇ ਬਹੁਤ ਸੋਹਣਾ ਖੱਦਰ ਦੇ ਵਿੱਚ ਫੁੱਲੀ ਫਲੈਜ ਹੈਵੀ ਬਾਗ ਆ ਗਿਆ ਜੇ। ਫੁੱਲ ਢਾਈ ਮੀਟਰ ਲੈਂਥ ਹੋਏਗੀ, ਸੱਠ ਇੰਚ ਬਾਰ ਹੋਏਗਾ, ਯਾਨੀ ਕਿ ਸੱਠ ਇੰਚਸ ਬ੍ਰੌਡ ਹੋਏਗਾ ਔਰ ਢਾਈ ਮੀਟਰ, ਦੋ ਪੁਆਇੰਟ ਪੰਜ ਮੀਟਰ ਇਹਦੀ ਲੈਂਥ ਹੋਏਗੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ, ਟੋਟਲੀ ਸਾਰਾ ਫੁੱਲੀ ਫਲੈਜ ਫਿਨਿਸ਼ਿੰਗ ਦਾ ਕੰਮ ਕੀਤਾ ਹੋਇਆ। ਪ੍ਰਾਈਸ ਬੜਾ ਮਿੱਠਾ ਆ, ਸਿਰਫ ਪੰਦਰਾਂ ਸੌ ਨੜਿੰਨਵੇਂ ਦੀ ਰੇਂਜ ਦੇ ਵਿੱਚ, ਯਾਨੀ ਕਿ ਪੰਦਰਾਂ ਸੌ ਨੜਿੰਨਵੇਂ, ਸੋਲਾਂ ਸੌ ਰੁਪਏ ਦਾ ਬਹੁਤ ਹੀ ਸੋਹਣਾ, ਟੂ ਮੱਚ ਸੋਹਣਾ ਬਾਗ ਲੈ ਕੇ ਆਏ ਆ, ਫੁੱਲੀ ਫਲੈਜ ਹੈਵੀ ਦੇ ਵਿੱਚ ਔਰ ਖੱਦਰ ਦੇ ਵਿੱਚ ਆਏਗਾ, ਚਨੌਨ ਬੇਸ ਨਹੀਂ ਹੈਗਾ ਜੇ, ਖੱਦਰ ਦੇ ਵਿੱਚ ਆ ਗਿਆ। ਇਹ ਦੇਖਿਆ ਤੁਸੀਂ ਰੈੱਡ ਕਲਰ, ਇਹਦੇ ਵਿੱਚ ਦਿਖਾਣੇ ਤੁਹਾਨੂੰ ਹੁਣ ਨੈਕਸਟ ਇਹਦਾ ਡਿਜ਼ਾਈਨ, ਬਹੁਤ ਹੀ ਸੋਹਣਾ। ਨੈਕਸਟ ਆ ਗਿਆ ਜੀ ਉਹ ਆ ਗਿਆ ਜੀ ਕੋਕ ਕਲਰ, ਜਿਹਨੂੰ ਕਾਫੀ ਕਲਰ ਵੀ ਕਹਿ ਸਕਦੇ ਆ, ਠੀਕ ਹੈ ਜੀ।
ਬਹੁਤ ਹੀ ਪਿਆਰਾ ਜਿਹੜਾ ਆ ਗਿਆ
ਬਰਾਊਨ ਕਲਰ ਦੇ ਵਿੱਚ ਬਹੁਤ ਪਿਆਰਾ, ਬਹੁਤ ਹੀ ਸੋਹਣਾ, ਟੂ ਮੱਚ ਸੋਹਣਾ ਬਾਗ ਲੈ ਕੇ ਆਏ ਆ। ਫੁੱਲੀ ਫਲੈਜ ਢਾਈ ਮੀਟਰ ਲੈਂਥ ਦੇ ਵਿੱਚ ਆ, ਫੁੱਲੀ ਫਲੈਜ, ਠੀਕ ਹੈ ਜੀ। ਇਹ ਦੇਖਿਆ ਸੈਕੰਡ ਕਲਰ, ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਥਰਡ।
ਉਹ ਬਹੁਤ ਹੀ ਸੋਹਣਾ, ਬਹੁਤ
ਥਰਡ ਜਿਹੜਾ ਆ ਗਿਆ ਜੀ ਪਿਆਰਾ ਕੈਮਲ ਕਲਰ ਆ ਗਿਆ ਜੀ, ਚੈੱਕ ਕਰੋ, ਦੇਖੋ ਜੀ, ਕੈਮਲ ਕਲਰ ਦੇ ਵਿੱਚ ਹੈਗਾ ਜੇ, ਬਹੁਤ ਸੋਹਣਾ, ਬੜਾ ਹੀ ਪਿਆਰਾ।
ਇਹਦੇ ਵਿੱਚ ਨੈਕਸਟ ਕਲਰ
ਠੀਕ ਹੈ। ਆ ਗਿਆ ਜੇ, ਉਹ ਸਭ ਤੋਂ ਸੋਹਣਾ ਆ ਗਿਆ ਜੇ, ਉਹ ਆ ਗਿਆ ਜੇ ਨੇਵੀ ਬਲੂ। ਵਾਹ ਜੀ ਵਾਹ, ਚੈੱਕ ਕਰੋ, ਫੁੱਲੀ ਫਲੈਜ ਢਾਈ ਮੀਟਰ ਦੇ ਵਿੱਚ navy blue combination, navy blue base ਆਏਗਾ ਔਰ ਉੱਤੇ ਮਲਟੀ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਫੁੱਲੀ ਫਲੈਜ ਕਢਾਈ ਕੀਤੀ ਹੋਈ ਆ, ਫੁੱਲ ਜਾਲ ਕੱਢਿਆ ਹੋਇਆ ਜੇ, ਠੀਕ ਆ ਜੀ। ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਇੱਕ ਹੋਰ ਡਿਜ਼ਾਈਨ, ਉਹ ਥੋੜਾ ਡਿਫਰੈਂਟ ਆਏਗਾ, ਬੜਾ ਹੀ ਪਿਆਰਾ, ਬਹੁਤ ਹੀ ਸੋਹਣਾ, ਚੈੱਕ ਕਰੋ। ਪ੍ਰਾਈਸ ਸਭ ਦਾ ਸੇਮ ਹੈ ਜੀ, ਪੰਦਰਾਂ ਸੌ ਨੜਿੰਨਵੇਂ, ਯਾਨੀ ਕਿ ਸੋਲਾਂ ਸੌ ਰੁਪਏ ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਇਹ ਦੇਖ ਲੈ ਤੁਸੀਂ ਪੰਜਵਾਂ ਡਿਜ਼ਾਈਨ, ਹੁਣ ਦਿਖਾਣੇ ਤੁਹਾਨੂੰ ਇਹਦੇ ਵਿੱਚ ਸਿਕਸਥ, ਛੇਵਾਂ ਇਹਦਾ ਡਿਜ਼ਾਈਨ। ਲਓ ਜੀ, ਚੈੱਕ ਕਰੋ, ਉਹ ਆ ਗਿਆ ਜੀ ਮੈਰੂਨ ਕਲਰ। ਵਾਹ ਜੀ ਵਾਹ ਹੋ ਗਈ ਜੇ। ਦੇਖੋ ਡਿਜ਼ਾਈਨ, ਕਿਆਮਤ ਡਿਜ਼ਾਈਨ ਹੈ, ਕਿਆਮਤ ਹੀ ਪੀਸ ਹੈਗਾ ਜੇ। ਜਿਹੜਾ ਇਹਦਾ weight ਆ ਉਹ ਆਲਮੋਸਟ ਆਲਮੋਸਟ ਛੇ ਤੋਂ ਸੱਤ ਕਿਲੋ ਦਾ weight ਆ। ਬਹੁਤ ਹੈਵੀ ਕੱਪੜਾ ਲੱਗਾ ਹੋਇਆ ਜੇ, ਬਹੁਤ ਹੈਵੀ, ਥੱਲੇ ਖੱਦਰ ਦਾ ਕੱਪੜਾ ਲਾਇਆ ਹੋਇਆ ਜੇ, ਠੀਕ ਹੈ।
ਹਾਂਜੀ ਦੋਸਤੋ,
ਹੁਣ ਦਿਖਾ ਤੁਹਾਨੂੰ ਸਾਡਾ ਡਿਜ਼ਾਈਨ, ਸਾਡਾ ਆਰਟੀਕਲ ਪਸੰਦ ਆਇਆ ਹੋਵੇਗਾ। ਹੋਰ ਇਦਾਂ ਦੇ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਔਰ ਜਿਨ੍ਹਾਂ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਬਟਨ ਦੱਬ ਦਿਓ ਔਰ ਜਿਨ੍ਹਾਂ ਨੇ ਸਾਡਾ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਜਾ ਕੇ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਾ ਲਓ, ਕਿਉਂਕਿ ਇਦਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਔਨ the ਵੇ ਆ। ਮਿਲਦੇ ਆ ਇਦਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਨੇ। ਮਿਲਦੇ ਆ ਅਗਲੀ ਵੀਡੀਓ ਦੇ। Till then, bye bye, take care, ਸਤਿ ਸ਼੍ਰੀ ਅਕਾਲ ਜੀ।